ਅੱਜ ਵੇਖੋ ਜੀ ਮੈਂ ਅੰਗਰੇਜ਼ ਸਿੰਘ ਸੈਸਰਾਗਾ ਕਿਸਾਨ ਮੀਤ ਜੋਸ਼ ਸਿੰਘ ਸੇਂਦਰੀ ਪੰਜਾਬ ਜਿਉਣਾ ਪ੍ਰਧਾਨਗੁਰੂ ਕਬਾੜ ਤੋਂ ਵੇਖੋ ਅੱਜ ਪੰਡੋਰੀ ਵੜਾਂਚ ਦੇ ਵਿੱਚ ਜਿਹੜਾ ਆ ਪ੍ਰਸ਼ਾਸਨ ਨਾਲੋਂ ਜਿਹੜਾ ੱੱਕੇ ਨਾਲ ਜਿਹੜਾ ਕਬਜ਼ਾ ਜਿਹੜਾ ਉਹ ਲੈ ਆ ਰਿਹਾ ਗੱਲ ਕਰਾਂਗੇ ਜਿਹੜਾ ਆਪਣਾ ਭਾਰਤ ਮਾਲਾ ਕਾਰ ਕਰਨ ਦੇ ਲਈ ਰੋਡ ਜਿਹੜਾ ਕੱਢ ਰਹੀ ਸਰਕਾਰ ਉਹਦੇ ਵਿੱਚ ਇੱਥੇ ਪੰਡੋਰੀ ਤੋਂ ਕਿਸਾਨ ਉਹਦਾ 7 ਕਿੱਲੇ ਜਗਾ ਜਿਹੜੀ ਵਿੱਚ ਆ ਰਹੀ ਹੈ ਤੇ ਇਹਦੇ ਤੋਂ ਠੀਕ ਪਿੱਛੇ ਇਤੋਂ 30 ਕਿੱਲੇ ਪਿੱਛੇ ਜਿਹੜਾ ਆ ਜਿਹੜੇ ਬਿਲਕੁਲ ਪਾਲੀਆਂ ਦੇ ਵਿੱਚ ਜਗਾ ਉੱਥੇ 5 ਕਰੋੜ 35 ਲੱਖ ਦਾ ਜਾ ਕੇ ਪਾਈ ਆ ਇਹ ਕਿਸਾਨ ਨੂੰ 1 ਕਰੋੜ ਤੇ 30 ਲੱਖ ਨਾਲ ਜਿਹੜਾ ਕਮਰਸ਼ੀਅਲ ਜਗਾ ਇਹਦੀ ਬੰਦੀ ਹੈ ਤੇ ਉਹਦੇ ਨਾਲ ਜਿਹੜਾ ਧੱਕਾ ਕਰ ਰਹੀ ਆ ਸੋ ਇਹਨਾਂ ਨੂੰ ਬੇਨਤੀ ਕੀਤੀ ਆ ਕਿ ਭਾਈ ਤੁਸੀਂ ਠੀਕ ਆ ਕਿਸਾਨ ਦੇ ਪੈਸੇ ਜਿਹੜੇ ਉਹਦੇ ਪੂਰੇ ਉਹਦੇ ਹੱਕ ਚ ਪਾ ਦਿਓ ਤੇ ਉਹ ਆਪਣਾ ਕਬਜ਼ਾ ਲੈ ਲੋ ਕਿਸਾਨ ਦਾ ਲੋ ਕੋਈ ਨਹੀਂ ਲੱਗਿਆ ਜਾਊਗਾ ਤੇ ਪ੍ਰਸ਼ਾਸਨ ਪਰ ਉਹ ਗੱਲ ਸੋਨੂੰ ਤਿਆਰ ਨਹੀਂ ਆ ਉਹ ਜਿਹੜੀ ਧੱਕੇਸ਼ਾਹੀ ਆਪਣੀ ਕਰਨ ਦੇ ਉੱਤੇ ਤੇ ਜਥੇਬੰਦੀ ਜਿਹੜੀ ਉਹ ਖੜੀ ਆ ਕਿ ਭਾਈ ਧੱਕੇਸ਼ਾਹੀ ਨਾਲ ਨਹੀਂ ਹੈ ਪੁਲਿਸ ਪ੍ਰਸ਼ਾਸਨ ਵੀ ਐਸਡੀਐਮ ਸਾਹਿਬ ਨਾਲ ਉਹ ਗੱਲਬਾਤ ਕਰਦੇ ਪਏ ਆ ਪਰ ਐਸਡੀਐਮ ਜਿਹੜੇ ਸਾਹਿਬ ਐਸਡੀਐਮ ਸਾਹਿਬ ਉਹ ਪੁਲਿਸ ਪ੍ਰਸ਼ਾਸਨ ਨੂੰ ਘਮਾਫਰਾ ਕੇ ਜਿਹੜਾ ਉਹ ਕੋਈ ਅਸਲੀਅਤ ਜਿਹੜੀ ਉਹ ਨਹੀਂ ਦੱਸ ਰਹੀ। ਸੋ ਉਹਦੇ ਤੇ ਗੱਲਬਾਤ ਚੱਲ ਰਹੀ ਹੈ। ਵੇਖੋ ਹੁਣ ਅੱਗੇ ਗੱਲਬਾਤ ਦੇ ਵਿੱਚ ਉਹ ਕੀ ਨਿਕਲਦਾ? ਕੀ ਮੰਗ ਕੇ ਆ ਤੁਹਾਡੀ? ਮੰਗ ਸਾਡੀ ਇਹੋ ਹੀ ਆ ਕਿ ਜਿਹੜਾ ਕਿਸਾਨ ਹੈ ਉਹਦੇ ਹੱਕ ਤੇ ਜਿਹੜਾ ਉਹਦਾ ਪੂਰਾ ਕੀਤਾ ਜਾਵੇ ਤੇ ਆਪਣੀ ਜ਼ਮੀਨ ਤੇ ਨਾ ਕਬਰ ਕਿਸਾਨ ਆਪਣਾ ਕਬਜ਼ਾ ਦੇ ਦੇਗਾ ਉਹ ਮੰਨੇ ਨਹੀਂ ਕਰੇਗਾ ਕਬਜ਼ਾ। ਸਰ ਮੇਰਾ ਮਸਲਾ ਮੇਰੀ ਨਾ ਜ਼ਮੀਨ ਕੁਵੈਰ ਹੋਈ ਹੈ ਛੇਕ ਕਿਲੇ ਥਾਂ ਹਾਈਵੇ ਦੇ ਵਿੱਚ ਆਇਆ ਵਾ। ਕਿ ਸਰ ਇਹਦਾ ਜਿਹੜਾ ਰੇਟ ਆ ਉਹ ਸਾਨੂੰ ਸਹੀ ਨਹੀਂ ਦਿੱਤਾ ਜਾ ਰਿਹਾ। ਮੈਨੂੰ ਇਹ ਜ਼ਮੀਨ ਦਾ ਜਿਹੜਾ ਮੇਰਾ ਜ਼ਮੀਨ ਦਾ ਰੇਟ ਹੈ 6.0 ਆਪਣੇ ਲੈ ਕੇ ਦਿਓ 6-7 ਕਰੋੜ ਰੁਪਏ ਕਿਲੇ ਦਾ ਵਾਦੇ ਜਿਹੜਾ ਮੈਨੂੰ ਦੇਣ ਦੇ ਆਸ ਟਾਈਮ ਤੇ ਸਵਾ ਕ ਕਰੋੜ ਰੁਪਏ ਮੈਨੂੰ ਦੇਣ ਦੇ ਆ ਤੇ ਜਿਹੜੀ ਵੀ ਸਰਕਾਰ ਮੇਰੇ ਨਾਲ ਪੈਸੇ ਤੋ ਦਿੱਤੇ ਤੋ ਬਗੈਰ ਹੀ ਮੈਨੂੰ ਧੱਕੇਸ਼ਾਹੀ ਨਾਲ ਮੇਰੇ ਕੋਲ ਜ਼ਮੀਨ ਦਾ ਕਬਜ਼ਾ ਲੈਣਾ ਚੰਦੀ ਆ ਤੁਹਾਡੇ ਜਿਹੜੇ ਖਾਤੇ ਦੇ ਵਿੱਚ ਪੈਸੇ ਨਹੀਂ ਪਾਏ ਗਏ ਨਹੀਂ ਸਰ ਮੇਰੇ ਖਾਤੇ ਪਾਏ ਨਹੀਂ ਪੈਸੇ ਤੇ ਇਸੇ ਕਰਕੇ ਵਿਰੋਧ ਕੀਤਾ ਜਾ ਰਿਹਾ ਹਾਂਜੀ ਹਾਂਜੀ ਸਾਡੇ ਇਸੇ ਕਰਕੇ ਸਰ ਮੇਰਾ ਇੱਕ ਰੇਟ ਦਿੱਤਾ ਜਾਵੇ ਸਹੀ ਮੈਨੂੰ ਤੇ ਫਿਰ ਮੈਂ ਜ਼ਮੀਨ ਦਾ ਇਹਨਾਂ ਨੂੰ ਕਬਜ਼ਾ ਦੇ ਦੂੰਗਾ ਜੇ ਮੈਨੂੰ ਸਹੀ ਕੀਮਤ ਮਿਲਦੀ ਆ ਤੇ ਫਿਰ ਮੈਂ ਕਬਜ਼ਾ ਦਊਂਗਾ ਉਸ ਤਰ੍ਹਾਂ ਮੈਂ ਕਬਜ਼ਾ ਨਹੀਂ ਦਊਂਗਾ ਨਹੀਂ ਤੇ ਫਿਰ ਮੈਂ ਗਾੜੀ ਆਣ ਕੇ ਮਸ਼ੀਨ ਦੇ ਮਰ ਜਾਣਾ ਜਿਹੜੀ ਜ਼ਮੀਨ ਦਾ ਪੋਜੈਸ਼ਨ ਲੈਣ ਆਏ ਆ ਇਹ ਜਮੀਨ ਸਾਡੀਆਂ ਜਿਹੜੀ ਦੋ ਪਾੜ ਹੋਰੀ ਜ਼ਮੀਨ ਇਹ ਅੱਧੀ ਜ਼ਮੀਨ ਸਾਡੀ ਇੱਧਰ ਆ ਜਾਂਦੀ ਆ ਅੱਧੀ ਜ਼ਮੀਨ ਇੱਧਰ ਆ ਜਾਂਦੀ ਆ ਉਹਨਾਂ ਨੂੰ ਕੋਈ ਰਸਤਾ ਨਹੀਂ ਦੇ ਰਹੇ ਉਹਦੀ ਕੋਈ ਪੈਬਲੈਨ ਨਹੀਂ ਦੇ ਰਹੇ ਕੋਈ ਜਿਹੜੀਆਂ ਸਾਡੀਆਂ ਮੋਟਰਾਂ ਕੁਆਇਰ ਵਿੱਚ ਹੋਈਆਂ ਨੇ ਉਹਨਾਂ ਦਾ ਕੋਈ ਪੈਸਾ ਨਹੀਂ ਅਕਵਾਇਰ ਕੀਤਾ ਨਹੀਂ ਕਰਦੇ ਆ ਇੱਕ ਵਾਰਡ ਨਹੀਂ ਸਾਨੂੰ ਦੱਸਦੇ ਵੀ ਸਾਡੀ ਕਿੱਦਾਂ ਆਈ ਨੇ ਸਾਡੀ ਜ਼ਮੀਨ ਦੀ ਪੋਜੀਸ਼ਨ ਕਿੱਦਾਂ ਆਈ ਆ ਸਾਨੂੰ ਕੋਈ ਵੀ ਦੱਸਦੇ ਨਹੀਂ ਪਏ ਨਾ ਉਹਦਾ ਕੋਈ ਮਰਜ਼ਾ ਦੇ ਰਹੇ ਆ ਤੇ ਨਾ ਹੀ ਕੋਈ ਪੈਸੇ ਲਏ ਆ ਤਾਂ ਕਿਹਨਾ ਕਬਜ਼ਾ ਲੈਣਾ ਗਿਆ ਸਾਡੇ ਖਾਸੇ ਕੋਈ ਪਹਿਨ ਨਹੀਂ ਪਿਆ ਤਾਂ ਸਾਨੂੰ ਕਹਿੰਦੇ ਫੈਲਾ ਲਓ ਫੈਲਾ ਜੇ ਲਾਉਨੇ ਆ ਤੇ ਪੈਸੇ ਨਹੀਂ ਹੁੰਦੇ ਅੱਜ 6-6 ਮਹੀਨੇ ਕਈਆਂ ਦੇ ਹੋ ਕੇ ਆ ਗਏ ਜਾਂ 2-2 ਮਹੀਨੇ ਹੋ ਕੇ ਆ ਗਏ ਜਾਂ 3-3 ਮਹੀਨੇ ਹੋ ਗਏ ਜਾਂ ਇਹਨਾਂ ਨੂੰ ਮਹੀਨਾ-ਮਹੀਨਾ ਹੋ ਗਿਆ ਨਵੇਂ ਸਾਰੇ ਫੇਰ ਫੈਲਾਣ ਲੱਗ ਗਏ ਫੇਰ ਨਾ ਕੋ ਪੈਸਾ ਪਿਆ ਨਾ ਪੈਸਾ ਇੱਕ ਸਾਢੇ ਜ਼ਮੀਨ ਦਾ ਰੇਟ ਜ਼ਿਆਦਾ ਵਾ 4 ਕਰੋੜ ਦੀਆਂ 3 ਕਰੋੜ ਰੁਪਈਆ ਕਿਲੇ ਦਾ ਰੇਟ ਵਾ ਸਾਨੂੰ ਏਕੇ ਕੇ ਰੁਪਈਆ ਦੇ ਰਹੇ ਨੇ ਬਣਿਆ ਪਿੱਛੇ ਜਾ ਕੇ 51 ਲੱਖ ਦੇ ਹਿਸਾਬ ਨਾਲ ਉਹਦਾ ਕੈਪਰੇਟਰ ਆ ਰਿਹਾ ਵਾ ਇਹ ਸਾਨੂੰ 18 ਲੱਖ ਇਹ ਸਾਨੂੰ ਸਾਡੇ ਪੈਸੇ ਬਣਾ ਕੇ ਦੇ ਜਾ ਰਹੇ ਪਿੱਛੇ ਵੇਖੋ ਜਿਹੜਾ ਉਤੋਂ ਪਿੱਛੇ ਆ ਜਿੱਥ ਵੀ 55 ਲੱਖ ਦਾ ਹੈਗਾ ਉਥੇ ਵੀ ਸੇਮ ਰੇਟ ਜਿੱਥੇ 18 ਲੱਖ ਕਰੈਕਟਰ ਰੇਟ ਵਾ ਜਿੱਥੇ 5 ਲੱਖ ਉਥੇ ਵੀ ਸੇਮ ਉਹਦਾ ਉਹਨਾਂ ਦਾ ਵੀ ਮਤਲਬ ਵੀ ਉਥੇ ਪੈ ਗਿਆ ਵਾ 7 ਕਰੋੜ ਰੁਪਈਆ ਤੇ ਇੱਧਰ ਪੈ ਗਿਆ 1 ਕਰੋੜ ਰੁਪਈਆ ਰੋਡ ਦੇ ਉੱਤੇ 1 ਕਰੋੜ ਰੁਪਈਆ ਜਿਹੜਾ ਜੀਜੀ ਰੋਡ ਮਨਿਠਾ ਰੋਣ ਵਾ ਉਹਦੇ ਉੱਤੇ 1 ਕਰੋੜ ਰੁਪਈਆ ਵਾ ਜਿਹੜਾ ਉਹ ਤੋਂ 1 ਕਿਲੋਮੀਟਰ ਪਿਛੇ ਆ ਉਹਦਾ ਜੀ 7 ਕਰੋੜ ਰੁਪਈਆ ਤੇ ਸਾਨੂੰ ਕੋਈ ਐਂਜੇ ਐਸਟੀਐਮ ਕੋ ਸਭ ਕੋ ਜਾਣਦੇ ਆ ਉਹ ਕਹਿੰਦੇ ਜੀ ਤੁਸੀਂ ਤਹਿਸੀਲਦਾਰ ਕੋ ਜਾਓ ਤਹਿਸੀਲਦਾਰ ਕੋ ਜਾਣਦੇ ਆ ਉਹ ਕਹਿੰਦੇ ਜੀ ਪਟਵਾਰੀ ਕੋ ਜਾਓ ਪਟਵਾਰੀ ਕੋ ਜਾਣਦੇ ਆ ਜੀ ਉਹ ਤੇਗਾ ਨਾ ਸਾਨੂੰ ਵਾਰ-ਵਾਰ ਇਹ ਦੱਸਦਾ ਤੇ ਨਾ ਸਾਨੂੰ ਉਹਦੇਆਂ ਚੀਜ਼ਾਂ ਮਾਰੇ ਜਿਹੀ ਪੁੱਛਦੇ ਆ ਵੀ ਸਾਡੀ ਜ਼ਮੀਨ ਦੀ ਅਕਵਾਇਰ ਦਾ ਕਿਦਾਂ ਸਾਡੇ ਕਿੰਨੀ ਜ਼ਮੀਨ ਵਿੱਚ ਆਈ ਹੈ ਕਿਹੜਾ ਨੰਬਰ ਆਇਆ ਕੋਈ ਦੱਸਿਆ ਨਹੀਂ ਆਂਦਾ ਕੋਈ ਕੁਛ ਨਹੀਂ ਜਾਂਦਾ ਇਹ ਆਪਣੀ ਸਿਹਤ ਨਾਲ ਸਮਝਦੇ ਇਹ ਆਪਣੀ ਸਿਹਤ ਨਾਲ ਕਬਜ਼ੇ ਧੱਕੇ ਨਾਲ ਲਈ ਜਾਂਦੇ ਆ ਜਿੱਥੇ ਛੜਕ ਅਕਵਾਇਰ ਨਹੀਂ ਵੀ ਹੋਈ ਉਹ ਵੀ ਥਾਂ ਵਾ ਕੇ ਲੋਕਾਂ ਦੇ ਝੋਨੇ ਖਰਾਬ ਕਰੀ ਲਿਆ ਲੋਕਾਂ ਦਾ ਨਕਸਾ ਬਦਲ ਲੈਂਦੇ ਆ